ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੈਂਸ ਹੈ ਅੰਮ੍ਰਿਤਸਰ ਵਿਧਿਆਤੀ ਪੁਲਿਸ ਵੱਲੋਂ ਇੱਕ ਆਪਰੇਸ਼ਨ ਜਿਹੜਾ ਸਾਡਾ ਸਕਸੈਸਫੁਲ ਹੋਇਆ ਜਿਦੇ ਵਿੱਚ ਦੋ ਪਿਸਟਲ 160 ਗ੍ਰਾਮ ਦੇ ਕਰੀਬਨ ਹੈਰੋਇਨ ਚਾਰ ਮੋਬਾਈਲ ਇੱਕ ਗੱਡੀ ਤੇ ਇਸ ਦੇ ਨਾਲ ਹੀ ਮੋਟਰਸਾਈਕਲ ਤੇ 8 ਲੱਖ 50 ਹਜ਼ਾਰ ਦੇ ਕਰੀਬ ਜੋ ਹੈ ਡਰਗ ਮਨੀ ਸਣੇ ਪੰਜ ਨਸ਼ਾ ਤਸਕਰ ਜੁਨੇ ਉਹਨਾਂ ਦੀ ਗ੍ਰਿਫਤਾਰੀ ਉਸ ਦੇ ਮੁਤਲਕ ਕੀਤੀ ਜਾ ਰਹੀ ਹੈ ਸਾਡਾ ਇਹ ਆਪਰੇਸ਼ਨ ਜਿਹੜਾ ਹੈ ਇੱਕ ਸਾਡਾ ਸੀਕ੍ਰੀਟ ਜਿਹੜਾ ਹੈ ਇਨਫੋਰਮੇਸ਼ਨ ਦੇ ਆਧਾਰ ਤੇ ਹੋਇਆ ਹੈ ਗੁਪਤ ਸੂਚਨਾ ਦੇ ਆਧਾਰ ਤੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਉਸ ਦੇ ਤਹਿਤ ਜਿਹੜਾ ਹੈ ਸੁਖਚੈਨ ਸਿੰਘ ਪੁੱਤਰ ਰਤਨ ਸਿੰਘ ਇਹ ਪਿੰਡ ਦਾਉਕੇ ਦਾ ਵਸਨੀਕ ਹੈ ਇਸ ਦੇ ਖਿਲਾਫ ਪਹਿਲਾਂ ਵੀ ਦੋ ਪਰਚੇ ਦਰਜ ਨੇ ਇੱਕ ਪਰਚਾ ਸਰਾਏ ਅਮਾਨਤ ਕਾ ਜ਼ਿਲ੍ਹਾ ਤਰਨਤਨ ਉੱਤੇ ਦਰਜ ਹੈ ਇਸ ਤੋਂ ਇਲਾਵਾ ਇੱਕ ਪਰਚਾ ਐਨਸੀਬੀ ਵੱਲੋਂ ਵੀ ਇਸ ਤੇ ਦਰਜ ਇਹ ਆਪਣੇ ਸਾਥੀ ਸੁਖਪਾਲ ਸਿੰਘ ਪੁੱਤਰ ਚਰਨਜੀਤ ਸਿੰਘ ਤੇ ਨਵਦੀਪ ਸਿੰਘ ਪੁੱਤਰ ਅੰਗਰੇਜ਼ ਸਿੰਘ ਜੋ ਕਿ ਇਹਦੇ ਨਾਲ ਪਿੰਡ ਦੌਕੇ ਦੇ ਵਸਨੀਕ ਨੇ ਉਹਨਾਂ ਦੇ ਨਾਲ ਤੇ ਆਪਣੇ ਦੋ ਹੋਰ ਸਾਥੀ rahul aur franku ਤੇ sukhbir singh ਪੁੱਤਰ balwinder singh ਇਹ ਦੋਨੋਂ ਫਿਰੋਜ਼ਪੁਰ ਦੇ ਵਸਨੀਕ ਨੇ ਇਹਨਾਂ ਦੇ ਨਾਲ ਜੋ ਹੈ ਇਹ ਸਮਗਲਿੰਗ ਦਾ ਇਹ ਕੰਮ ਕਰਦਾ ਸੀ ਸੁਖਚੈਨ ਸਿੰਘ ਜਿਹੜਾ ਹੈ ਮੇਨ ਕਿੰਗਪਿੰਨ ਇਹ ਪਾਕਿਸਤਾਨ ਦੇ ਸਮਗਲਰਾ ਦੇ ਨਾਲ ਸੰਬੰਧ ਰੱਖਦਾ ਤੇ ਪਹਿਲਾਂ ਵੀ ਜਿਵੇਂ ਦੱਸਿਆ ਗਿਆ ਕਿ ਇਸ ਦੇ ਖਿਲਾਫ ਦੋ ਪਰਚੇ ਪਹਿਲਾਂ ਵੀ ਦਰਜ ਹੋਏ ਨੇ ਇਸੇ ਤਰੀਕੇ ਨਾਲ ਜਿਹੜਾ ਹੈ ਰਾਹੁਲ ਜੋ ਕਿ ਫਿਰੋਜ਼ਪੁਰ ਉੱਥੇ ਦਾ ਵਸਨੀਕ ਹੈ ਥਾਣਾ ਕੈਂਟ ਫਿਰੋਜ਼ਪੁਰ ਚ ਇਹਦੇ ਖਿਲਾਫ ਇੱਕ ਐਨਡੀਪੀਐਸ ਦਾ ਪਰਚਾ ਹੈ ਇਸੇ ਤਰੀਕੇ ਨਾਲ ਸੁਖਬੀਰ ਦੇ ਖਿਲਾਫ ਜੋ ਹੈ ਇੱਕ 302 ਦਾ ਮਕਦਮਾ ਥਾਣਾ ਕੁੱਲਗੜੀ 'ਚ ਇਹ ਰਜਿਸਟਰ ਹੋਇਆ ਸੋ ਸੋ ਸੁਖਬੀਰ ਨੂੰ ਸੋਪਾਈ ਜਿਹੜਾ ਸੁਖਬੀਰ ਜਾ ਬੋ ਜੀ ਸੋ ਇਹ ਸਾਡੀ ਇੱਕ ਸੀਕ੍ਰੀਟ ਇਨਫੋਰਮੇਸ਼ਨ ਸੀ ਜਿਸ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹ ਗ੍ਰਿਫਤਾਰੀ ਜੋ ਹੈ ਖਾਸਾ ਚੌਂਕ ਤੋਂ ਲੈ ਕੇ ਤੋਂ ਜਦੋਂ ਅਸੀਂ ਰਾਮ ਤੀਰਥ ਰੋਡ ਵੱਲ ਨੂੰ ਮੁੜਦੇ ਹਾਂ ਫਰਮਨੀਆ ਪਿੰਡ ਜਿਹੜਾ ਮੂਡ ਆਉਂਦਾ ਉਥੋਂ ਕੀਤੀ ਗਈ ਹੈ ਇਹ ਪੰਜ ਦੇ ਪੰਜ ਜੋ ਨਸ਼ਾ ਤਸਕਰ ਨੇ ਇਹ ਫ੍ਰੀਕੁਐਂਟਲੀ ਜਿਹੜੇ ਹੈ ਇਸ ਏਰੀਆ ਦੇ ਵਿੱਚ ਆਪਣਾ ਇੱਕ ਨੈਟਵਰਕ ਜਿਹੜਾ ਹੈ ਉਹ ਬਣਾ ਰਹੇ ਸੀ ਪਿੱਛੇ ਜੇ ਇੱਕ ਦੋ ਵਾਰੀ ਸਾਡੇ ਵੱਲੋਂ ਜਿਹੜਾ ਇਹਨਾਂ ਤੇ ਬੜੀ ਬਰੀਕੀ ਦੇ ਨਾਲ ਨਜ਼ਰ ਵੀ ਰੱਖੀ ਗਈ ਸੀ ਇਹ ਕਈ ਵਾਰ ਬਚ ਕੇ ਵੀ ਨਿਕਲੇ ਨੇ ਇਸ ਵਾਰ ਇਹ ਕਾਬੂ ਆਏ ਨੇ ਤੇ ਜੋ ਹੈ ਸਾਡੇ ਵੱਲੋਂ ਇਹ ਰਿਕਵਰੀ ਹੋਈ ਹੈ ਜਿਵੇਂ 160 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਬਰਾਮਦਗੀ 8.5 ਲੱਖ ਦੇ ਕਰੀਬ ਜਿਹੜੀ ਹੈ ਡਰੱਗ ਮਨੀ ਇੱਕ ਕੰਡਾ ਦੋ ਜਿਹੜੀਆਂ 34 ਬੋਰਡ ਦੀਆਂ ਪਿਸਟਲਸ ਨੇ ਇਸ ਤੋਂ ਇਲਾਵਾ ਚਾਰ ਮੋਬਾਈਲ ਫੋਨ ਇੱਕ ਗੱਡੀ ਇੱਕ ਮੋਟਰਸਾਈਕਲ ਤੇ ਇਹ ਸਾਰੀ ਜਿਹੜੀ ਹੈਗੀ ਹੈ ਰਿਕਵਰੀ ਜਿਹੜੀ ਹੈ ਇਹ ਕੀਤੀ ਗਈ ਹੈ ਤੇ ਇਹ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਤੇ ਅਸੀਂ ਹੋਪਫੁਲ ਹਾਂ ਕਿ ਅੱਗੇ ਵੀ ਜਿਹੜੇ ਹੈਗੇ ਕੋਈ ਨਾ ਕੋਈ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ ਇਹਨਾਂ ਦੇ ਨਾਲ ਸੰਬੰਧਿਤ ਉਹ ਮਿਲ ਜਾਣਗੇ ਸਰ ਸਰ ਜਿਸ ਤਰ੍ਹਾਂ ਕਿ ਇਹਨਾਂ ਦੇ ਪੁਰਾਣੇ ਮਕਦਮੇ ਦਰ ਸੀਗੇ ਜਿਤਨਾ ਸੂ ਚਾਂਸ ਹੈ ਇਹਨਾਂ ਦੀ ਮਹੀਨੇ ਬਾਅਦ ਕਨਸਰਨ ਥਾਣੇ ਵੱਲ ਰਿਪੋਰਟ ਨਹੀਂ ਲਈ ਜਾਂਦੀ ਜਿਸ ਨਾਲ ਪਿਛਲੇ ਸਮੇਂ ਤੋਂ ਲਈ ਜਾਂਦੇ ਜਾਂਦੇ ਸੈਂਟਰ ਉਹਦੇ ਉੱਤੇ ਗਤੀਵਿਧੀਆਂ ਤੇ ਨਜ਼ਰ ਰੱਖੀ ਜਾਂਦੀ ਦੇਖੋ ਜੀ ਕਈ ਵਾਰ ਇਹ ਬੇਲ ਆਊਟ ਹੋ ਜਾਂਦੇ ਆ ਤੇ ਕਈ ਵਾਰ ਭਗੌੜੇ ਹੋ ਜਾਂਦੇ ਆ ਤੇ ਉਹ ਜਿਹੜੀ ਐਕਟੀਵਿਟੀ ਹੈਗੀ ਉਹ ਫਿਰ ਉਹ ਲੀਗਲ ਜੋ ਜਿਹੜੇ ਇਹਨਾਂ ਦੀ ਗਤੀਵਿਧੀਆਂ ਨੇ ਉਸ ਤੋਂ ਬਾਹਰ ਹੋ ਜਾਂਦੇ ਨੇ ਸੋ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਥਾਣਿਆਂ ਵੱਲੋਂ ਇਹਨਾਂ ਨੂੰ ਬੁਲਾ ਕੇ ਜਾਂ ਇਸ ਤਰੀਕੇ ਨਾਲ ਉਹ ਚੀਜ਼ਾਂ ਚਲਦੀਆਂ ਰਹਿੰਦੀਆਂ ਨੇ ਬਟ ਕਈ ਵਾਰ ਜਦੋਂ ਇਹ ਜਿਹੜੇ ਇਸ ਤਰ੍ਹਾਂ ਦੇ ਅਨਸਰ ਨੇ ਉਹ ਭਗੌੜੇ ਹੋ ਜਾਣ ਜਾਂ ਬੇਲ ਆਊਟ ਹੋ ਜਾਣ ਤਾਂ ਉਹ ਇਸ ਗਤੀਵਿਧੀ ਤੋਂ ਬਚ ਜਾਂਦੇ ਨੇ ਸਰ ਗੈਪ ਬਣਾ ਰਹੇ ਸੀ ਕਿ ਬਾਰਡਰ ਬੈਂਡ ਵੀ ਆਪਣਾ ਗੈਂਗ ਬਣਾ ਰਹੇ ਸੀ ਆਪਣਾ ਅਪਰੇਟ ਕਰਨ ਵਾਸਤੇ ਬੇਸਿਕਲੀ ਜੇ ਸਾਡੀ ਇਨਵੈਸਟੀਗੇਸ਼ਨ ਜੇ ਚੱਲ ਰਹੀ ਹੈ ਇਹ ਕਿਉਂਕਿ ਪੰਜੇ ਮੌਕੇ ਤੋਂ ਜਿਹੜੇ ਹੈਗੇ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਬਾਰਡਰ 벨ਟ ਹੈ ਨਸ਼ੇ ਦੀ ਸਮਗਲਿੰਗ ਹੋ ਰਹੀ ਹੈ ਸੁਖਚੈਨ ਜੋ ਹੈ ਇਨਟੱਚ ਸੀਗਾ ਪਾਕਿਸਤਾਨੀ ਸਮਗਲਰਸ ਦੇ ਨਾਲ ਇਹ ਸਾਰੀ ਖੇਪ ਮੰਗਵਾਉਂਦੇ ਆ ਫਿਰ ਅੱਗੇ ਫਾਰਵਰਡ ਇਹ ਅੱਗੇ ਇਹਨਾਂ ਨੇ ਆਪਣਾ ਜੋ ਵੀ ਇੱਕ ਨੈਟਵਰਕ ਬਣਾਇਆ ਹੋਇਆ ਉਸ ਤਰੀਕੇ ਦੇ ਨਾਲ ਇਹ ਅੱਗੇ ਡਿਸਟਰੀਬਿਊਟ ਕਰ ਕੰਡਾ ਵੀ ਬਰਾਮਦ ਹੋਇਆ ਨਾਲ ਜੀ ਕੋਈ ਨਾ ਕੋਈ ਹੈਵੀ ਜੋ ਹੈਗੀ ਹੈ ਅਮਾਉਂਟ ਚ ਰਿਕਵਰੀ ਜਿਹੜੀ ਡਰਗ ਹੈ ਉਹ ਮੰਗਵਾਉਂਦੇ ਉਸ ਤੋਂ ਬਾਅਦ ਜਿਹੜੀ ਹੈ ਇਹਨਾਂ ਦੀ ਛੋਟੀ ਛੋਟੀ ਖੇਪਾ ਬਣਾ ਕੇ ਅੱਗੇ ਵੇਚਦੇ ਦੇ ਸਰ ਕਾਪੀ ਵੱਡੀ ਸਾਢੇ 8 ਲੱਖ ਰੁਪਏ ਸਰ ਬਰਾਮਦ ਹੋਇਆ ਜਿਹੜੀ ਕੁਆਂਟੀਟੀ ਰਿਕਵਰ ਹੋਈ ਹੈ 160 ਗ੍ਰਾਮ ਹੋਈ ਹੈ ਇਹਦਾ ਮਤਲਬ ਹੈ ਕਿ ਇਹ ਡਿਲੀਵਰੀ ਕਰ ਚੁੱਕੇ ਸੀਗੇ ਜਾਂ ਦੇਖੋ ਉਹ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਡਰਗ ਹੋਰ ਵੀ ਇਹਨਾਂ ਕੋਲ ਰਿਕਵਰ ਹੋ ਸਕਦੀ ਹੈ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਦੋਂ ਇਹ ਮੌਕੇ ਤੇ ਇਹਨਾਂ ਨੂੰ ਫੜਿਆ ਗਿਆ ਤੇ ਇਹਨਾਂ ਕੋਲੋਂ ਇਹ ਚੀਜ਼ਾਂ ਬਰਾਮਦ ਹੋਈਆਂ ਨੇ ਸੋ ਇਹ ਕਿੱਥੇ ਵੇਚ ਕੇ ਆਏ ਨੇ ਇਹ ਡਰਗ ਮਨੀ ਜਿਹੜੀ ਹੈਗੀ ਹੈ ਵੇਚ ਕੇ ਕਿਸ ਤਰੀਕੇ ਨਾਲ ਇਹ ਪ੍ਰਾਪਤ ਕੀਤੀ ਗਈ ਹੈ ਉਸ ਤੋਂ ਇਲਾਵਾ ਅੱਗੇ ਇਹ ਜਿਹੜਾ 160 ਗ੍ਰਾਮ ਇਹ ਕਿਵੇਂ ਵੇਚਣੀ ਸੀ ਉਹ ਸਾਰੀ ਤਫਤੀਸ਼ ਚੱਲ ਰਹੀ ਹੈ ਇੱਕ ਵਾਰ ਲਗ ਲਗ ਜਿੱਦਾਂ ਬਾਈਕ ਵੀ ਬਰਾਮਦ ਹੋਈ ਹੈ ਇਹ ਤਿੰਨ ਜਣੇ ਇੱਕ ਜਣੇ ਇੱਕ ਗੱਡੀ ਤੇ ਸਨ ਤੇ ਦੋ ਮੋਟਰਸਾਈਕਲ ਸਰ ਆਰ ਦੇ ਪਾਰਟ ਆਫ ਐਨੀ ਬਿਗ ਗੈਂਗ ਜਾਂ ਗੈਂਗਸਟਰ ਜਾਂ ਫਿਰ ਆਪਣੇ ਆਪ ਦੇ ਆਰ ਡੂਇੰਗ ਔਨ देयर ਓਨ ਨਹੀਂ ਦੇਖੋ ਜੀ ਜਿਹੜਾ ਤੁਸੀਂ ਗੈਂਗਸਟਰ ਦੀ ਗੱਲ ਕਰੇ ਅਜੇ ਤੱਕ ਉਹ ਵਾਲਾ ਜਿਹੜਾ ਪਾਰਟ ਹੈਗਾ ਉਹ ਕਲੀਅਰ ਨਹੀਂ ਹੋ ਰਿਹਾ ਬਟ ਕਿਉਂਕਿ ਸੁਖਚੈਨ ਦੀ ਜਿਹੜੀ ਹੈਗੀ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਹੈ ਤੇ ਇਹਦੀ ਜੋ ਹੈ एनसीबी ਵੱਲੋਂ ਵੀ ਜਿਹੜੀ ਹੈ ਇੱਕ ਵਾਰੀ ਗ੍ਰਿਫਤਾਰੀ ਹੋਈ ਹੈ ਸਰ ਜਿਹੜੇ ਪਿਸਤਰ ਬਰਾਮਦ ਕੀਤੇ ਗਏ 23 ਬੋਲ ਦੇ ਉਹ ਵਿਦੇਸ਼ੀ ਮਾਰਕੂ ਕੇ ਉਹ ਹੈ ਤਾਂ ਵਿਦੇਸ਼ੀ ਹੈ ਜੀ ਉਹ ਵਿਦੇਸ਼ੀ ਮਾਰਕੂ ਦਾ ਐਨਸੀਬੀ ਦਾ ਜਿਹੜੀ ਐਫ ਆਈ ਆਰ ਹੁੰਦੀ ਹੈ ਐਨਸੀਬੀ ਤੁਹਾਨੂੰ ਪਤਾ ਹੈ ਜਿਸ ਵਾਰ ਤੁਸੀਂ 80 160 ਗ੍ਰਾਮ ਦੇ ਗ੍ਰਾਮ ਤੋਂ ਕਰ ਲਈ ਐਨਸੀਬੀ ਦੇ ਕੇਸ ਜਿਹੜੇ ਹੁੰਦੇ ਆ ਉਹ ਕ੍ਰਿਟੀਕਲ ਕੇਸ ਸਾਨੂੰ ਹੱਥ ਪਾਉਂਦੇ ਆ ਥੈਟ ਮੀਨਸ ਕਿ ਸੁਖਚੈਨ ਜਿਹੜਾ ਸੀ ਇਹ ਵੱਡੇ ਲੈਵਲ ਦੇ ਕੰਮ ਜੀ ਬਿਲਕੁਲ ਬਿਲਕੁਲ ਜੀ ਮੈਂ ਹੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਜਿਹੜਾ ਸੁਖਚੈਨ ਹੈ ਇਹ ਗਿੰਗਪੇ ਨਾ ਤੇ ਵੱਡੇ ਲੈਵਲ ਤੇ ਜੋ ਹੈ ਸਮਗਲਿੰਗ ਦਾ ਕੰਮ ਕਰਦਾ ਹੈ ਤੇ ਇਸੇ ਦੇ ਤਹਿਤ ਹੀ ਜਿਹੜਾ ਹੈ ਸਾਡੇ ਕੋਲ ਇਨਫੋਰਮੇਸ਼ਨ ਸੀ ਤੇ ਇਹ ਸਾਰਾ ਜਿਹੜਾ ਹੈ ਆਪਰੇਸ਼ਨ ਜਿਹੜਾ ਹੈਗਾ ਇਹ ਕਾਮਯਾਬ ਹੋਇਆ ਤੇ ਅਸੀਂ ਇਹਨਾਂ ਨੂੰ ਫੜਨ ਚ ਕੰਮ ਕਰਦੇ ਅਸੀਂ ਵੱਡੀ ਮਾਮੀ ਜਾਨੀ 8.50 ਲੱਖ 50 ਹਜ਼ਾਰ ਫੜੀ ਹੈ ਮੌਕੇ ਤੇ ਜਿਹੜੀ ਡਰਗ ਮਣੀ ਜੀ ਜੀ ਰੋਹਿੰਦ ਦੀ ਮਾਤਰਾ ਕਾਫੀ ਕਾਟਾ ਕਿਤੇ ਲੱਗਦਾ ਹੈ ਕਿ ਜੀ ਉਹ ਸਾਰੀ ਉਹ ਸਾਰੀ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਚੱਲਦੀ ਹੈ ਤੇ ਸਾਨੂੰ ਅਸੀਂ ਅੱਜ ਰਿਮਾਂਡ ਵੀ ਲਿਆ ਇਹਨਾਂ ਦਾ ਦੋਸ਼ੀਆਂ ਦੇ ਤੇ ਸਾਨੂੰ 7 ਦਿਨ ਦਾ ਰਿਮਾਂਡ ਵੀ ਮਿਲਿਆ ਅਸੀਂ ਔਰ ਜ਼ੋਰ ਜਿਹੜਾ ਹੈਗਾ ਇਹ ਆਰਗੂਮੈਂਟਸ ਦੇ ਨਾਲ ਕਿ ਇਹ ਵੱਡੇ ਸਮਗਲਿਆਂ ਜਿਵੇਂ ਸੁਖਚੈਨ ਦੇ ਖਿਲਾਫ ਪਰਚਿਆਂ ਦੇ ਦਰਜ ਹੋਣਾ ਤੇ ਡਰਗ ਮਨੀ ਦਾ ਜਿਹੜਾ ਹੈ ਉਹ ਰਿਕਵਰੀ ਹੋਣਾ ਇਹ ਸਾਰੀਆਂ ਚੀਜ਼ਾਂ ਅਸੀਂ ਦੱਸੀਆਂ ਨੇ ਤੇ ਅੱਗੇ ਫਰਦਰ ਇਹ ਕਿਸ ਤਰੀਕੇ ਨਾਲ ਇਹ ਨੈਟਵਰਕ ਜਿਹੜਾ ਆਪਣਾ ਚਲਾਉਂਦੇ ਸੀ ਉਹਦੇ ਬਾਰੇ ਅਸੀਂ ਸਾਰੀ ਇੰਟਰੋਗੇਸ਼ਨ ਕਰਨੀ ਹੈ ਇਸ ਕਰਕੇ ਅਸੀਂ ਜਿਹੜਾ ਹੈ ਇਹ ਇਹ ਈਮਾਨ ਜਿਹੜਾ ਹੈ ਸਾਨੂੰ ਮਿਲਿਆ ਇਹ ਰਿਕਾਰਡ ਸਰ ਅਜੇ ਤੁਸੀਂ ਜਿਹੜੇ ਪੱਤੇ ਦੱਸੇ ਨੇ ਜੀ ਅਜੇ ਦੋ ਹੀ ਦੱਸੇ ਨੇ ਜੀ ਅਜੇ ਪੂਰੇ ਪੰਜਾਬ ਦੇ ਵਿੱਚ ਉਹਦੇ ਐਨਸੀਬੀ ਦੇ ਨਾਲ ਟਾਈਪ ਜਿਹਾ ਜੋ ਹੋਰ ਵੀ ਰਿਕਾਰਡ ਜੀ ਬਿਲਕੁਲ ਜੀ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ ਅਸੀਂ ਜਿਹੜਾ ਹੈ ਐਨਸੀਬੀ ਦਾ ਜਿਹੜਾ ਇਹ ਐਫ ਆਈ ਆਰ ਇਹ ਡਿਟੇਲਸ ਲੈ ਰਹੇ ਹਾਂ ਕਿ ਇਹਦੇ ਵਿੱਚ ਅਸਲ ਦੇ ਵਿੱਚ ਜਿਹੜਾ ਹੈ ਕਿੰਨੇ ਦੋਸ਼ੀ ਸੀ ਇਹਦੇ ਨਾਲ ਹੋਰ ਕਿੰਨੇ ਵਿਅਕਤੀ ਸਨ ਇਸੇ ਤਰੀਕੇ ਨਾਲ ਜਿਹੜੇ ਹੋਰ ਜਿਹੜੇ ਇਹਦੇ ਕੇਸਸ ਨੇ ਅਸੀਂ ਉਹਨਾਂ ਨੂੰ ਵੀ ਕਢਵਾ ਰਹੇ ਹਾਂ ਰਿਮਾਂਡ ਜਿਹੜਾ 5 ਰੋਟੀਆਂ ਦਾ ਸਰਦਿੰਦਾਂ ਦਾ ਸਿਰਫ ਸਬਸਟੈਂਸ ਇਹਨੇ 7 ਦਿਨ ਦਾ ਸਰ ਜਿਹੜੇ ਬਸੋਂ ਤਿੰਨ ਮੈਂਬਰਾਂ ਨਾਲ ਫੜੇ ਸਾਂਝ ਰਹੇ ਉਹ ਵੀ ਪਾਕਿਸਤਾਨ ਨਾਲ ਰਿਲੇਟਡ ਸਨ ਤੇ ਉਹਨਾਂ ਨਾਲ ਲਿੰਟ ਨਹੀਂ ਖੱਜੇ ਤੱਕ ਕੋਈ ਨਹੀਂ ਆਈ ਬਟ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ ਅਸੀਂ ਹਰੇਕ ਪਹਿਲੂ ਤੋਂ ਜਿਹੜੀ ਹੈ ਇਹਦੀ ਜਾਂਚ ਕਰਾਂਗੇ ਕਿੰਨਾ ਕਾਮਯਾਬੀ ਸਮੇਂ ਦੇ ਕੋਈ ਬਾਰਡਰ ਬੈਂਡ ਤੇ ਵੱਡਾ ਨੈਕਸਸ ਹੈ ਉਥੇ ਮਤਲਬ ਇਸ ਤਰ੍ਹਾਂ ਦੀ ਰਿਕਵਰੀ ਹੋਣਾ ਪੈਸੇ ਵੀ ਹੋਣਾ ਹੈਰਨ ਹੋਣਾ ਕਿੰਨਾ ਕੁ ਦੇਖੋ ਜੀ ਇਹ ਇਸ ਇਸ ਕਾਮਯਾਬੀ ਤੋਂ ਇੱਕ ਗੱਲ ਸਪਸ਼ਟ ਹੈ ਕਿ ਇਹ ਜਿਹੜੀ ਚੀਜ਼ ਹੈਗੀ ਹੈ ਬੜੇ ਮਤਲਬ ਅਜੇ ਵੀ ਚੱਲ ਰਹੀ ਹੈ ਤੇ ਇਹ ਜਿਹੜਾ ਨੈਕਸਸ ਹੈ ਇਹਨੂੰ ਤੋੜਨ ਦੇ ਵਿੱਚ ਅਸੀਂ ਜਿੰਨਾ ਵੀ ਅਸੀਂ ਕਾਮਯਾਬ ਹੋਏ ਆ ਅਸੀਂ ਹੋਰ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਨੈਕਸਸ ਆ ਇਹ ਤੋੜੀ ਇੰਪੈਕਟ ਘਟੇਗਾ ਜੀ ਡਰੱਗ ਦਾ ਇਸ ਤਰ੍ਹਾਂ ਦੇ ਜੀ ਬਿਲਕੁਲ ਜੀ ਜਦੋਂ ਵੀ ਤੁਸੀਂ ਇਸ ਤਰੀਕੇ ਦਾ ਆਪਰੇਸ਼ਨ ਕਰਦੇ ਹੋ ਤੇ ਨਸ਼ਾ ਤਸਕਰ ਫੜੇ ਜਾਂਦੇ ਆ ਤੇ ਇੰਪੈਕਟ ਬਿਲਕੁਲ ਇਹਨਾਂ ਨੂੰ ਹਿੱਟ ਕਰਦਾ ਜੀ ਇਹਨਾਂ ਦੀ ਫਾਈਨੈਂਸ਼ੀਅਲ ਇਹਨਾਂ ਦੀ ਜੋ ਵਰਕਿੰਗ ਹੈ ਉਸ ਤੇ ਜ਼ਰੂਰ ਹਿੱਟ ਕਰਦਾ ਸਰ ਚਾਰ ਮੋਬਾਈਲ ਫੋਨ ਬੜੀ ਦਾ ਸਰ ਇੱਕ ਮਿੰਟ ਜੀ ਪਾਕਿਸਤਾਨ ਨਾਲ ਅੱਜ ਕੱਲ ਤੇ ਜਿਹੜੀ ਡਰੋਨ ਤੋਂ ਆਉਂਦੀ ਹੈ ਰਹੀ ਨਾ ਹਰ ਬੰਦੇ ਹਰ ਐਫ ਆਈ ਆਰ ਦੇ ਵਿੱਚ ਦੇਖਿਆ ਨਾ ਪਾਕਿਸਤਾਨ ਨਾਲ ਲਿੰਕ ਹੁੰਦੇ ਨੇ ਪਰ ਜਿਵੇਂ ਜਿੰਨੀ ਜਿਹੜੀ ਬੈਕਗ੍ਰਾਉਂਡ ਪਤਾ ਲੱਗ ਰਹੀ ਹੈ ਕਿ ਕਿਉਂਕਿ ਕੋਈ ਹੁੰਦੇ ਕਿ ਕੋਈ ਉਧਰ ਛੋਟੇ ਸਬੰਧ ਨਾਲ ਲਿੰਕ ਅਪ ਹੁੰਦਾ ਜੀ ਕੋਈ ਹੁੰਦੇ ਕਿ ਪ੍ਰੋਪਰ ਉੱਥੇ ਇੱਕ ਨੈਕਸਸ ਚਲਾਉਂਦੇ ਨੇ ਜਿਹੜੇ ਬਾਹਰ ਲਿੰਕਡ ਹੁੰਦੇ ਨੇ ਇਹਦੀ ਜਿਹੜੀ ਇਹ ਜਿਹੜਾ ਇਹ ਮੁੰਡਾ ਸੁਖਚੈਨ ਆ ਇਹਦੀ ਕਿਸ ਲੈਵਲ ਤੇ ਹੋਊਗਾ ਕਿਸ ਲੈਵਲ ਤੇ ਉਹਨਾਂ ਨਾਲ ਜੁੜਿਆ ਸੀਗਾ ਕਿ ਕੱਲਾ ਇੱਥੇ ਨੈਟਵਰਕ ਸੀ ਜਾਂ ਜਿਹੜੇ ਬਾਰਡਰ ਤੇ ਹੋ ਜੇਗਾ ਉਹਦਾ ਨੈਟਵਰਕ ਸੀ ਜਾਂ ਪਾਕਿਸਤਾਨ ਜਿਹੜੇ ਕਿੰਗ ਪਿੰਚ ਸੀ ਉਹਨਾਂ ਬਾਰੇ ਕੋਈ ਜਾਣਕਾਰੀ ਸਰ ਦੇਖੋ ਜੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿਉਂਕਿ ਅਸੀਂ ਕੁਝ ਨਾਂ ਜਿਹੜੇ ਹੈ ਉਹਦੇ ਅਜੇ ਰਿਵੀਲ ਨਹੀਂ ਕਰ ਸਕਦੇ ਬਟ ਅਸੀਂ ਇਹ ਕਹਿ ਸਕਦੇ ਹਾਂ ਕਿ ਇੱਕ ਵੱਡੇ ਲੈਵਲ ਦੇ ਸਮਗਲਿੰਗ ਦਾ ਇੱਕ ਪਾਰਟ ਹੈ ਤੇ ਇਹ ਜਿਹੜਾ ਸੁਖਚੈਨ ਹੈ ਕਿਉਂਕਿ ਇਹਦੇ ਖਿਲਾਫ ਪਹਿਲਾਂ ਵੀ ਕ੍ਰਿਮੀਨਲ ਕੇਸਿਸ ਤੇ ਐਨਸੀਪੀ ਵੱਲੋਂ ਵੀ ਉਹ ਜਿਹੜਾ ਪਰਚੇ ਰੱਖਿਆ ਗਿਆ ਇਸ ਤੇ ਪਰਚਾ ਹੋਇਆ ਉਹ ਚੀਜ਼ ਇਹ ਦਿਖਾਉਂਦੀ ਹੈ ਕਿ ਇੱਕ ਇਹਦੀ ਜਿਹੜੀ ਮੂਵਮੈਂਟ ਸੀ ਉਹ ਬਾਰਡਰ ਬੈਡ ਦੇ ਵਿੱਚ ਕਾਫੀ ਚਿਰ ਤੋਂ ਸੀ ਸਰ ਕੋਈ ਮੋਬਾਈਲ ਜਿਹੜੇ ਜਾਰ ਬਰਾਮੀ ਦੇ ਉੱਤੋਂ ਕੋਈ ਡੀਟ ਇਹ ਬਿਲਕੁਲ ਜੀ ਉਸ ਉਹਨਾਂ ਤੋਂ ਅਸੀਂ ਪੂਰਾ ਜਿਹੜਾ ਉਹਨਾਂ ਦਾ ਜਿਹੜਾ ਹੈ ਐਨਾਲਿਸਿਸ ਕਰਕੇ ਤੇ ਉਹਨਾਂ ਤੋਂ ਜੋ ਵੀ ਜਾਣਕਾਰੀ ਮਿਲਦੀ ਹੈ ਉਸ ਦੇ ਫਰਦਰ ਜਿਹੜੇ ਆ ਵੈਸੇ ਵਿਜ਼ਿਟ ਕਰਕੇ ਆਏ ਤਾਂ ਮੈਂ ਵਿਜ਼ਿਟ ਕੀਤਾ ਹੋਇਆ ਬਿਲਕੁਲ ਬਾਰਡਰ ਤੇ ਹਾਂਜੀ ਬਿਲਕੁਲ ਜੀ ਬਿਲਕੁਲ ਬਾਰਡਰ ਤੇ ਪਿੰਡ ਹੈ ਤੇ ਪਿੰਡ ਦਾਉਕੇ ਜੋ ਹੈ ਉਸ ਸਮਗਲਿੰਗ ਵਾਸਤੇ ਇੱਕ ਬਦਨਾਮ ਪਿੰਡ ਹੈ ਗਾਹੇ ਬੁਗਾਏ ਵੀ ਲੋਕ ਮਿਲਦੇ ਰਹਿੰਦੇ ਆ ਉਹ ਜ਼ਰੂਰ ਉਹ ਕੋਈ ਨਾ ਕੋਈ ਸ਼ਿਕਾਇਤ ਵੀ ਕਰਦੇ ਰਹਿੰਦੇ ਆ ਸਰ ਉਦੋਂ ਹੀ ਉਹਨਾਂ ਦੇ ਸੰਪਰਕ ਚ ਆਇਆ ਸਰ ਜਿਆ ਕਦੋਂ ਦਾ ਕੰਮ ਕਰ ਰਹੀ ਹੈ ਸਾਰੀ ਸਾਰੀ ਇੰਟਰੋਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ ਉਜੋ ਕਲੀਅਰ ਹੋਏਗਾ ਤੁਹਾਡੀ ਨੂੰ ਸਮਝ ਆ ਕਰ ਸਰ ਸਾਡੇ ਦਿਨਾਂ ਦਾ ਡਿਮਾਂਡ ਦੀ ਸਮੇਂ ਦਿਓ ਕਿ ਅਦਾਲਤਾਂ ਦੇ ਕਾਫੀ ਕੇਸ ਨਜ਼ਰ ਆ ਰਹੀ ਬਹੁਤ ਵੱਡਾ ਡਿਮਾਂਡ ਹੁੰਦਾ ਸਾਡੇ ਦਿਨਾਂ ਦੇਖੋ ਜੀ ਗੱਲ ਇਹ ਹੈ ਕਿ 2003 ਦਿਨ ਦਾ ਡਿਮਾਂਡ ਦੇਖੋ ਗੱਲ ਇਸ ਤਰੀਕੇ ਦੀ ਹੈ ਇੱਕ ਤਾਂ ਨਵੇਂ ਜੋ ਬੀ ਐਨ ਐਸ ਤੇ ਬੀ ਐਨ ਐਸ ਐਸ ਕਾਨੂੰਨ ਜਿਹੜੇ ਹੈ ਉਹਨਾਂ ਦੇ ਵਿੱਚ ਜਿਹੜਾ ਹੈ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਹੈ ਉਹਦੇ ਵਿੱਚ ਸਾਨੂੰ ਕਾਫੀ ਹੱਦ ਤੱਕ ਜਿਹੜੀ ਹੈ ਪਾਵਰਸ ਮਿਲਿਆ ਨੇ ਸੈਕੰਡਲੀ ਜਿਹੜੀ ਇਹ ਜਿਹੜੀ ਤੁਸੀਂ ਰਿਮਾਂਡ ਦੀ ਗੱਲ ਕੀਤੀ ਹੈ ਸਾਡੇ ਵੱਲੋਂ ਬੜਾ ਫੋਰਸਫੁਲੀ ਆਰਗੂ ਕੀਤਾ ਗਿਆ ਕਿਉਂਕਿ ਇਹ ਇਹਨਾਂ ਦੇ ਖਿਲਾਫ ਪਰਚੇ ਵੀ ਦਰਜ ਨੇ ਐਨਸੀਬੀ ਤੋਂ ਅਸੀਂ ਜਦੋਂ ਦੱਸਿਆ ਸੈਕੰਡਲੀ ਜਿਹੜੀ ਇਹ ਡਰੱਗ ਮਨੀ ਹੋਰ ਇਹਨਾਂ ਦੀ ਮੂਵਮੈਂਟ ਵਾਸਤੇ ਜੋ ਸਾਧਨ ਹੈ ਸਾਰਾ ਕੁਝ ਦੱਸਿਆ ਤਾਂ ਜੱਜ ਸਾਹਿਬ ਕਨਵਿੰਸ ਹੋਏ ਨੇ ਤੇ ਇਹ ਜਿਹੜਾ ਰਿਮਾਂਡ ਦਿੱਤਾ ਗਿਆ ਇਹਦੀ ਪ੍ਰੋਪਰਟੀ ਸਰ ਕਿੰਨੀ ਹੈ ਇਹ ਸਾਰਾ ਆਈਡੈਂਟੀਫਾਈ ਕਰ ਲੈਣ। 302 ਦਾ ਇਹ ਮਕਦਮਾ ਸੀਗਾ ਚਲਾ ਗਿਆ 302 ਦਾ ਮਕਦਮਾ ਇਹ ਇਹ ਵਿਅਕਤੀ ਜਿਹੜਾ ਹੈ ਇਹ ਫਿਰੋਜ਼ਪੁਰ ਦਾ ਹੈ ਜੀ ਇਹ ਉੱਥੇ ਥਾਣਾ ਕੁੱਲਘੜੀ ਦੇ ਵਿੱਚ ਇਹਦੇ 302 ਦਾ ਮੁਕੱਦਮਾ ਦਰਜ ਹੈ ਇਹਦੇ ਬਾਰੇ ਵੀ ਡਿਟੇਲ ਲਈ ਜਾ ਰਹੀ ਹੈ ਸਰ 302 ਜੇ 2023 ਦਾ ਮੁਕੱਦਮਾ ਦਰਜ ਜਿੰਨੀ ਜਲਦੀ ਬੇਲ ਆਊਟ ਹੋਊਗਾ ਇਹ ਸਰ ਇਹ ਸਾਰਾ ਜਿਹੜਾ ਹੈ ਸੀ ਜਿਹੜਾ ਰਿਕਾਰਡ ਹੈ ਚੈੱਕ ਕਰਵਾ ਰਿਹਾ ਕਿ ਇਹ ਕਿਤੇ ਭਗੌੜਾ ਤਾਂ ਨਹੀਂ ਜਾਂ ਕਿਤੇ ਬੇਲ ਆਊਟ ਹੈ ਤਾਂ ਇਸ ਦੀ ਕੀ ਗਤੀਵਿਧੀ ਰਹੀ ਹੈ ਆਫਟਰ ਬੇਲ ਆਊਟ ਜੀ ਥੈਂਕ ਯੂ ਠੀਕ ਥੈਂਕ ਯੂ ਕੀ ਸਨ ਸਾਡੇ ਕੋਲ ਇੱਕ ਦਰਖਾਸਤ ਆਈ ਉਸ ਤੇ ਕਾਰਵਾਈ ਕੀਤੀ ਹੈ ਕਿਸੇ ਵਿਅਕਤੀ ਵਿਸ਼ੇਸ਼ ਦਾ ਕਿਸੇ ਵਿਅਕਤੀ ਵਿਸ਼ੇਸ਼ ਪਾਰਟੀ ਨਾਲ ਕੋਈ ਸਬੰਧ ਇਹਦੇ ਬਾਰੇ ਸਾਨੂੰ ਉਸ ਟਾਈਮ ਕੁਝ ਨਹੀਂ ਪਤਾ ਸੀ ਇਹ ਜੋ ਵੀ ਮੈਂ ਤੁਹਾਡੇ ਤੋਂ ਸੁਣ ਰਿਹਾ ਕਿ ਕਿਸੇ ਪਾਰਟੀ ਦਾ ਇਸ ਤਰੀਕੇ ਦਾ ਸਾਡੇ ਸਾਹਮਣੇ ਇਦਾਂ ਦੀ ਕੋਈ ਗੱਲ ਨਹੀਂ ਆਈ ਸੀ ਬਟ ਇਹ ਸਰਕਾਰ ਚਿਲੋ ਪਾਰਟੀ ਦਾ ਆਪਾਂ ਕੋਈ ਹੋਰ ਇਨਸਟੈਂਟ ਗੱਲ ਇਹ ਕਹ ਰਹੇ ਸੀਗੇ ਐਸਐਚਓ ਸਾਹਿਬ ਦੇ ਨਾਮ ਦੇ ਉੱਤੇ ਉਹਨਾਂ ਨੇ ਇਹ ਕਹਿੰਦੇ ਕਿ ਸੀ ਨਾ ਐਸਐਚਓ ਸਾਹਿਬ ਦੇ ਨਾਮ ਦੇ ਪੈਸੇ ਪਾਰਟੀ ਨਾਲ ਦੀ ਗੱਲ ਦਿਲੋਂ ਉਹ ਨਹੀਂ ਉਹ ਕੋਈ ਇਦਾਂ ਦੀ ਸਾਹਮਣੇ ਨਹੀਂ ਦੇਖੋ ਉਹ ਆਪਣਾ ਛੱਡ ਦੀ ਸੈਪਰੇਟ ਵੈਸੀ ਜਨ ਵੈਸੀ ਇਹ ਕਿ ਅਸਲ ਕਪੜਾ ਕੋਈ ਹੋਰ ਨਹੀਂ ਇਹ ਠੀਕ ਹੈ ਕਲੀਅਰ ਸਭੋ ਅੱਜ ਨਹੀਂ ਕਾਜੂ ਵਾਲੇ ਪੁੱਛਣਾ ਤਾਂ ਦੱਸੋ ਤੁਸੀਂ